ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੂਕਾ। ਦੋਸਤੋ, ਅਸੀਂ ਅਕਸਰ ਦੇਖਦੇ ਹਾਂ ਪਰਿਆਵਰਨ ਨੂੰ ਲੈ ਕੇ ਲੋਕ ਬਹੁਤ ਚਿੰਤਤ ਆ ਔਰ ਵੱਖ-ਵੱਖ ਸੰਸਥਾਵਾਂ ਜਿਹੜੀਆਂ ਐਨ ਜੀ ਓਜ਼ ਹੈਗੀਆਂ ਬੂਟੇ ਲਗਾਉਣੀਆਂ ਤੇ ਹੋਰ ਵੀ ਕਈ ਉਪਰਾਲੇ ਕਰਦੀਆਂ ਤਾਂ ਕਿ ਜਿਹੜਾ ਪਰਿਆਵਰਨ ਆ ਜਿਹੜਾ ਸ਼ੁੱਧ ਸਪਸ਼ਟ ਰਹੇ, ਸਾਫ਼ ਰਹੇ, ਤਾਂ ਕਿ ਅੱਜ ਕੱਲ੍ਹ ਜਿਹੜੀ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਪਰਿਆਵਰਨ ਨੂੰ ਲੈ ਕੇ ਹੀ ਹੋ ਰਹੀਆਂ ਤੇ ਲੋਕ ਬਹੁਤ ਚਿੰਤਾ ਦੇ ਵਿੱਚ ਨੇ। ਸੋ ਅੱਜ ਇਸੇ ਲੜੀ ਦੇ ਤਹਿਤ ਸਾਡੇ ਮਾਹਿਲਪੁਰ ਵਿਖੇ ਜਿਹੜਾ ਅਮਰ ਅਲਖ ਵਿਵੇਚਨ ਪ੍ਰਤੱਖਸ਼ਾਲਿਆ, ਉਹਦੇ ਮੁਖੀ ਨੇ ਮਹਾਂਪੁਰਸ਼ ਜਿਨ੍ਹਾਂ ਨੇ ਇੱਕ ਮੋਟਿਵ ਰੱਖਿਆ ਵੀ ਇਸ ਪਰਿਆਵਰਨ ਨੂੰ ਲੈ ਕੇ ਉਹਦੇ ਵਿੱਚ ਪੌਦੇ ਲਗਾਉਣੇ ਆ ਔਰ ਉਹਨਾਂ ਦੇ ਨਾਲ ਨਾਲ ਮੈਡੀਕਲੀ ਉਹਨਾਂ ਦਾ ਕੀ ਫਾਇਦਾ ਆ ਤੇ ਕਈ ਹੋਰ ਵੀ ਸਵਾਲਾਤ ਨੂੰ ਲੈ ਕੇ ਅਸੀਂ ਮਹਾਂਪੁਰਸ਼ਾਂ ਦੇ ਨਾਲ ਗੱਲ ਕਰਾਂਗੇ ਵੀ ਇਹ ਮੋਟਿਵ ਕਦੋਂ ਉਹਨਾਂ ਰੱਖਿਆ, ਕਿਸ ਤਰ੍ਹਾਂ ਰੱਖਿਆ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਦੀ ਕੀ ਪਲੈਨਿੰਗ ਆ ਜਿਹੜੇ ਬੂਟੇ ਲਗਾਉਣ ਦੀ, ਪੌਦੇ ਕਿਸੇ ਵੀ ਤਰ੍ਹਾਂ ਦੇ ਹੋਣ। ਸੋ ਬਾਬਾ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਨਮਸਕਾਰ ਜੀ ਸਾਰਿਆਂ ਨੂੰ।
ਬਾਬਾ ਜੀ, ਜਿਹੜੀ ਅਸੀਂ ਗੱਲ ਕੀਤੀ ਹੈ ਇਸ ਗੁਫ਼ਤਗੂ ਤੋਂ ਪਹਿਲਾਂ ਵੀ ਤੁਸੀਂ ਇੱਕ ਮੋਟਿਵ ਰਾ ਇੱਕ ਉਪਰਾਲਾ ਕੀਤਾ, ਇੱਕ ਅਭਿਆਨ ਸ਼ੁਰੂ ਕੀਤਾ ਇਸ ਦਰਬਾਰ ਤੋਂ, ਇਸ ਜਗ੍ਹਾ ਤੋਂ ਵੀ ਇਹ ਜਿਹੜਾ ਪੌਦੇ ਲਗਾਉਣ ਦਾ ਹੈ, ਉਹ ਕਿਸ ਤਰ੍ਹਾਂ ਆਇਆ, ਕਦੋਂ ਤੋਂ ਔਰ ਕਿਸ ਤਰ੍ਹਾਂ ਰੱਖੋਗੇ, ਕਿਸ ਤਰ੍ਹਾਂ ਕਰੋ ਸ਼ੁਰੂ?
ਇਹ ਜਿਹੜਾ ਵਿਚਾਰ ਆਇਆ ਜੀ, ਇਹ ਇੱਕ ਬੜੀ ਮਜ਼ੇਦਾਰ ਕਹਾਣੀ ਹੈ ਜੀ। ਦਰਬਾਰ 'ਚ ਜਿਸ ਵੇਲੇ ਇਹ ਬਿਲਡਿੰਗ ਜਿਹੜੀ ਬਣੀ, ਇੱਥੇ ਕਲੀਨਿਕ ਹੁੰਦਾ ਸੀ, ਉਸ ਦੇ ਅੰਦਰ ਇੱਕ ਅੰਬ ਦਾ ਪੇੜ ਸੀ।
ਜੀ। ਜੀ।
ਜਦੋਂ ਇਸ ਦੀ ਛੱਤ ਪਾਉਣ ਦਾ ਸਮਾਂ ਆਇਆ ਤੇ ਗੁਰੂ ਮਹਾਰਾਜ ਨੇ ਆਗਿਆ ਕੀਤੀ, ਕਹਿੰਦੇ ਕਿ ਛੱਤ ਜਿੱਦਾਂ ਮਰਜ਼ੀ ਪਾਓ, ਬੂਟਾ ਨਹੀਂ ਵੱਢਣਾ।
ਵੈਰੀ
ਉਹਦੇ ਕਰਕੇ ਜੋ ਵੀ ਲੈਂਟਰ 'ਚ ਇੱਕ ਕੱਟ ਰੱਖਿਆ, ਚਲੋ ਪੇੜ ਲੱਗਾ ਰਿਹਾ, ਲਗਭਗ ਦਸ ਸਾਲ ਉਹ ਪੇੜ ਲੱਗਾ ਰਿਹਾ। ਫਿਰ ਉਸਨੂੰ ਹੌਲੀ ਹੌਲੀ ਸੇਂਕ ਲੱਗ ਗਈ, ਉਮਰ ਦੇ ਨਾਲ ਖਰਾਬੀ ਆ ਗਈ, ਉਹ ਚੀਜ਼ ਫਿਰ ਕੱਟ ਕੇ ਦੁਬਾਰਾ ਪਾਈ। ਤੇ ਉਸ ਦੌਰਾਨ ਮੈਂ ਪੁੱਛਿਆ ਸੀ ਕਦੇ ਗੁਰੂ ਮਹਾਰਾਜ ਨੂੰ ਕਿ ਮਤਲਬ ਅਸੀਂ ਇੱਕ ਜੋ ਪੇੜ ਹੈ, ਇਹ ਪੇੜ ਤਾਂ ਕਿਤੇ ਵੀ ਲੱਗ ਸਕਦਾ, ਤਾਂ ਅਸੀਂ ਜੋ ਇਹ ਲੈਂਟਰ ਖਰਾਬ ਕਰ ਲਿਆ, ਉਸ ਵੇਲੇ ਮੇਰੀ ਭਾਸ਼ਾ ਸੀ ਖਰਾਬ ਕਰ ਲਿਆ।
ਜੀ ਜੀ।
ਤੇ ਗੁਰੂ ਮਹਾਰਾਜ ਨੇ ਕਿਹਾ, ਕਹਿੰਦੇ ਲੈਂਟਰ ਸੌ ਵਾਰ ਪੈ ਸਕਦਾ, ਪਰ ਇਹ ਬੂਟਾ ਇਸੇ ਉਮਰ 'ਚ ਵਾਰ-ਵਾਰ ਨਹੀਂ ਆਉਣਾ, ਇਹ ਸਾਲਾਂ ਬੱਧੀ ਕੰਮ ਹੈ। ਫਿਰ ਉਹਨਾਂ ਨੇ ਆਯੁਰਵੇਦ ਦੀ ਉੱਥੋਂ ਗੱਲ ਦੱਸੀ ਕਿ ਆਯੁਰਵੇਦ ਜਿਹੜਾ ਹੈ, ਜਿਸ ਅਸੀਂ ਇੱਕ ਨੋਰਮਲ ਜਿਹੀ ਗੱਲ ਕਹਿ ਲੈਂਦੇ ਹਾਂ ਕਿ ਬੂਟਾ ਫੇਰ ਹੋ ਜਾਊਗਾ, ਗੁਰੂ ਮਹਾਰਾਜ ਨੇ ਕਿਹਾ ਇਹ ਇੱਕ ਬੱਚੇ ਜਿਸ ਤਰ੍ਹਾਂ ਪਾਲੇ ਜਾਂਦੇ ਨੇ, ਇਹ ਉਸ ਤੋਂ ਵੀ ਜ਼ਿਆਦਾ ਕੀਮਤੀ ਚੀਜ਼ ਹੈ, ਕਿਉਂਕਿ ਬੱਚਾ ਪਾਲਣ ਦਾ ਅਰਥ ਹੈ ਸਿਰਫ ਉਸ ਦੇ ਉੱਪਰ ਖਰਚਾ, ਲੇਕਿਨ ਇਹ ਇੱਕ ਪੇੜ ਦਾ ਮਤਲਬ ਹੈ ਕਿੰਨੀਆਂ ਜ਼ਿੰਦਗੀਆਂ ਨੂੰ ਤੁਸੀਂ ਸਾਹ ਜਿਹੜੇ ਦਾਨ ਕਰ ਰਹੇ ਹੋ।
ਯੈਸ ਜੀ।
ਇਸ ਕਰਕੇ ਅਸੀਂ ਜਿਹੜਾ ਅਭਿਆਨ ਸ਼ੁਰੂ ਕੀਤਾ, ਇਸ ਦਾ ਨਾਮ ਰੱਖਿਆ ਪ੍ਰਾਣਦਾਨ। ਇਹ ਮੈਨੂੰ ਗੁਰੂ ਮਹਾਰਾਜ ਦੇ ਉਹਨਾਂ ਬਚਨਾਂ ਤੋਂ ਗੱਲ ਯਾਦ ਹੈ ਕਿ ਇੱਕ ਪੇੜ ਦੇ ਨਾਲ ਤੁਸੀਂ ਕਈ ਰੂਹਾਂ ਨੂੰ ਪ੍ਰਾਣ ਬਖਸ਼ਦੇ ਹੋ।
ਆਕਸੀਜਨ
ਕਹਿੰਦੇ ਲੰਗਰ ਤਾਂ ਇਹ ਚੀਜ਼ ਹੈ ਕਿ ਤੁਸੀਂ ਕਿਸੇ ਨੂੰ ਦੇ ਦਿੱਤਾ, ਕੋਈ ਖਾਵੇ ਨਾ ਖਾਵੇ, ਪ੍ਰਾਣ ਤਾਂ ਉਹ ਚੀਜ਼ ਹੈ ਲੰਘਦਾ ਵੜਦਾ ਹਰ ਕੋਈ ਤੁਹਾਡਾ ਦਾਨ ਕਬੂਲ ਕਰੇ ਹੀ ਰਿਹਾ।
ਕਰੇ।
ਕਹਿੰਦੇ ਬੱਚੋ ਜੇ ਕਰਨਾ ਹੋਇਆ ਜੀਵਨ 'ਚ ਆਕਸੀਜਨ ਦਾ ਲੰਗਰ ਲਾਉਣਾ।
ਸੋ ਦੋਸਤੋ, ਸਵਾਮੀ ਵਿਸ਼ੇਸ਼ਾਨੰਦ ਜੀ ਜਿਹੜਾ ਇਹਨਾਂ ਨੇ ਦੱਸਿਆ ਵੀ ਇਹ ਪ੍ਰਾਣ ਦਾਨ ਦੇ ਨਾਂ ਤੇ ਅਭਿਆਨ ਸ਼ੁਰੂ ਕੀਤਾ ਹੈ। ਤੇ ਬਾਬਾ ਜੀ, ਜਿਹੜਾ ਤੁਸੀਂ ਇਹ ਕੀਤਾ ਹੈ, ਇਹ ਕਦੋਂ ਸ਼ੁਰੂ ਕੀਤਾ ਤੇ ਅੱਜ ਤੱਕ ਕਿੰਨੇ ਕੁ ਪੌਦੇ ਤੁਸੀਂ ਲਗਾ ਚੁੱਕੇ ਹੋ?
ਇਹ ਜਿਹੜਾ ਸ਼ੁਰੂ ਕੀਤਾ ਜੀ, ਜੇ ਸਿੰਪਲੀ ਦੇਖੀਏ ਤਾਂ ਤਾਂ ਸ਼ੁਰੂ ਹੋਏ ਨੂੰ ਘੱਟੋ ਘੱਟ ਵੀਹ ਸਾਲ ਹੋ ਗਏ ਆ, ਪਰ ਇਸ ਚੀਜ਼ ਨੂੰ ਅਸੀਂ ਨਾਮ ਦੇ ਕੇ ਸ਼ੁਰੂ ਨਹੀਂ ਕਰ ਪਾਏ, ਕਿਉਂਕਿ ਉਸ ਦਾ ਕਾਰਨ ਸੀ ਹੋਰ ਰੁਝੇਵੇਂ, ਜਿਸ ਤਰ੍ਹਾਂ ਕਿ ਆਸ਼ਰਮ ਦਾ ਨਿਰਮਾਣ ਜਾਂ ਹੋਰ ਜਗ੍ਹਾ ਸਤਸੰਗ ਦਾ।
ਜੀ। ਜੀ। ਜੀ।
ਇੱਦਾਂ ਕਰਦੇ ਕਰਦੇ ਫਿਰ ਇਹ ਮੈਂ ਪਿਛਲੇ ਲਗਭਗ ਡੇਢ ਸਾਲ ਤੋਂ ਇਸ ਚੀਜ਼ ਨੂੰ ਲੈ ਕੇ ਕਈ ਬੈਠਕਾਂ ਵੀ ਕੀਤੀਆਂ ਆਪਣੇ ਨਜ਼ਦੀਕੀ ਪ੍ਰੇਮੀਆਂ ਨਾਲ, ਹੋਰ ਜਿਹੜੇ ਕੁਛ ਲੋਕ ਨੇ ਜਾਣਕਾਰ। ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਜੀ ਨਿੱਜੀ ਤੌਰ 'ਤੇ ਤੁਸੀਂ ਕੁਛ ਵੀ ਕਰੋ, ਉਹ ਇੰਨਾ ਕਾਰਗਰ ਨਹੀਂ ਹੈ, ਇਸ ਚੀਜ਼ ਨੂੰ ਇੱਕ ਮੁਹਿੰਮ ਦਾ, ਇੱਕ ਅਭਿਆਨ ਦਾ ਰੂਪ ਦਿਓ।
ਜੀ
ਮਤਲਬ ਸੰਕਲਪ ਤੁਸੀਂ ਇਕੱਲਿਆਂ ਨੇ ਲੈ ਲਿਆ, ਉਹ ਫਿਰ ਵੀ ਚਾਹੇ ਸ਼ਾਇਦ ਘੱਟ ਹੈ, ਸਾਨੂੰ ਸਾਰਿਆਂ ਨੂੰ ਸੰਕਲਪ ਕਰਾਓ। ਤਾਂ ਜਦੋਂ ਉਹਨਾਂ ਨੇ ਇਹ ਗੱਲ ਕਹੀ, ਫਿਰ ਮੈਨੂੰ ਗੱਲ ਜਚੀ ਉਹਨਾਂ ਦੀ।
ਜੀ।
ਫਿਰ ਅਸੀਂ ਹੁਣ ਪਿਛਲੇ ਆਹ ਜਿਹੜਾ ਬੀਤਿਆ ਸੰਡੇ ਹੈ, ਇਸ ਤੋਂ ਸ਼ੁਰੂ ਕੀਤੀ। ਉਸੇ ਦਿਨ ਪਹਿਲੇ ਦਿਨ ਹੀ ਦੋ ਸੌ ਬੂਟਾ ਹਿਮਾਚਲ 'ਚ, ਲਗਭਗ ਸੌ ਬੂਟਾ ਅਸੀਂ ਆਪਣੇ ਇਸ ਏਰੀਏ 'ਚ ਇਹ ਲਗਾਇਆ। ਅਤੇ ਸਾਗਵਾਨ ਵਗੈਰਾ, ਬਾਂਸ, ਇੱਦਾਂ ਦੇ ਜਿਹੜੇ ਕੀਮਤੀ ਕੀਮਤੀ ਬੂਟੇ ਹੈ, ਇਹੀ ਲਾਉਣ ਦਾ ਜ਼ਿਆਦਾ ਕੀਤਾ। ਪਰ ਮੈਡੀਸਨਲ ਪਲਾਂਟ ਦੇ ਉੱਪਰ ਸਾਡੀ ਜ਼ਿਆਦਾ ਅੱਖ ਰਹੇਗੀ। ਜਿਹੜੇ ਮੈਡੀਸਨਲੀ ਜਿਹੜੇ ਬਹੁਤ ਜ਼ਿਆਦਾ ਅੱਛੇ ਬੂਟੇ ਨੇ, ਖਾਸ ਕਰਕੇ ਦਵਾਈਆਂ ਬਣਾਉਣ ਦੇ ਜਿਹੜੇ ਕੰਮ ਆ ਰਹੇ ਨੇ, ਉਹਨਾਂ ਦੇ ਉੱਪਰ ਸਾਡਾ ਫੋਕਸ ਜ਼ਿਆਦਾ ਹੈ ਕਿ ਅਸੀਂ ਲਗਵਾਈਏ ਵੀ ਔਰ ਉਹੀ ਚੀਜ਼ਾਂ ਜ਼ਿਆਦਾ ਤੋਂ ਜ਼ਿਆਦਾ ਕਰੀਏ।
ਸਵਾਮੀ ਜੀ, ਇਹ ਤੋਂ ਇਸ ਗੁਫ਼ਤਗੂ ਪਹਿਲਾਂ ਅਸੀਂ ਇੱਕ ਗੱਲ ਕੀਤੀ ਸੀ ਜਿਹੜੀ ਤੁਸੀਂ ਸਾਨੂੰ ਦੱਸੀ ਸੀ ਵੀ ਇੱਕ ਡਿਜ਼ੀਜ਼ ਹੈ ਜਿਹੜੀ ਦੂਸਰੇ ਸਟੇਟਸ ਦੇ ਵਿੱਚ ਬਹੁਤ ਘੱਟ ਆ, ਪੰਜਾਬ ਦੇ ਵਿੱਚ ਜ਼ਿਆਦਾ, ਜਿੱਥੇ ਵੀ ਤੁਹਾਡੀ ਕਾਨਫਰੰਸ, ਉਹ ਡਿਜ਼ੀਜ਼ ਕਿਆ ਹੈ, ਉਹਦੇ ਰੀਜ਼ਨ ਕਿਆ ਹੈ, ਕਾਰਨ ਸਿੰਪਟਮ ਕਿਆ ਹੈ ਔਰ ਉਹਦਾ ਟਰੀਟਮੈਂਟ ਇਹ ਪੌਦਿਆਂ ਰਾਹੀਂ ਕਿਸ ਤਰ੍ਹਾਂ?
ਜੀ। ਡਿਜ਼ੀਜ਼ ਹੈ ਜੀ ਕਿ ਜਿਸ ਤਰ੍ਹਾਂ ਬਿਮਾਰੀ ਹੈ, ਉਸਨੂੰ ਕਿਹਾ ਜਾਂਦਾ ਫਰੋਸਟ ਬਾਈਟ, ਯਾਨੀ ਕਿ ਠੰਡ ਦੇ ਨਾਲ ਹੋਣ ਵਾਲੇ ਰੋਗ।
ਜੀ ਜੀ
ਉਹ ਠੰਡ ਦਾ ਰੋਗ ਕਿੱਦਾਂ ਦਾ ਕਿ ਚੀਰੇ ਆ ਜਾਂਦੇ ਉਸ ਦੇ ਨਾਲ।
ਜੀ
ਅਤੇ ਉਹ ਬਿਮਾਰੀ ਅਕਸਰ ਕਿਹਾ ਜਾਂਦਾ ਕਿ ਉਹ ਗਲੇਸ਼ੀਅਰ ਵਗੈਰਾ ਜਾਂ ਜਿਹੜੇ ਲੋਕ ਬਹੁਤ ਜ਼ਿਆਦਾ ਟੋਪ ਹਿੱਲ ਏਰੀਏ 'ਚ ਰਹਿ ਰਹੇ ਨੇ, ਉਹਨਾਂ ਲੋਕਾਂ ਦੀ ਉਹ ਬਿਮਾਰੀ ਹੈ, ਜਾਂ ਜਿੱਥੇ ਬਰਫ਼ ਪੈ ਰਹੀ ਹੋਵੇ। ਪਰ ਬੰਗਾਲ ਦੇ, ਕੇਰਲ ਦੇ ਇੱਕ ਡਾਕਟਰਸ ਦੀ ਜਿਹੜੀ ਕਾਨਫਰੰਸ ਹੋਈ, ਹੋਮਿਓਪੈਥੀ ਦੇ ਡਾਕਟਰ, ਉਹਨਾਂ ਨੇ ਵੀ ਇਹ ਗੱਲ ਕਹੀ, ਕਹਿੰਦੇ ਸਾਡੇ ਕੋਲ ਕੁਝ ਕੇਸਿਸ ਪੰਜਾਬ ਤੋਂ ਵੀ ਆਏ ਆ ਫਰੋਸਟ ਬਾਈਟ ਦੇ।
ਜੀ।
ਔਰ ਉਸ ਕਾਨਫਰੰਸ ਮੈਂ ਵੀ ਸੀਗਾ, ਮੈਨੂੰ ਸੁਣ ਕੇ ਗੱਲ ਬਹੁਤ ਹੈਰਾਨੀ ਵਾਲੀ ਲੱਗੀ। ਫਿਰ ਜਦੋਂ ਉਹਨਾਂ ਨੂੰ ਰੀਜ਼ਨ ਪੁੱਛਿਆ ਤਾਂ ਰੀਜ਼ਨ ਵੀ ਉਹਨਾਂ ਨੇ ਸਾਡਾ ਇੱਧਰਲਾ ਅਨੰਦਪੁਰ ਆਪਣਾ ਜਿਹੜਾ ਹੈ ਆਦਮਪੁਰ ਦਾ ਏਰੀਆ, ਕਿਉਂਕਿ ਉੱਥੇ ਦਾ ਟੈਂਪਰੇਚਰ ਬਹੁਤ ਡਾਊਨ ਹੈ, ਉਹ ਏਰੀਆ, ਈਵਨ ਕਿ ਹੁਸ਼ਿਆਰਪੁਰ ਦੇ ਇੱਕ ਦੋ ਕੇਸ। ਫਿਰ ਜਦੋਂ ਉਹਨਾਂ ਨੂੰ ਮੈਂ ਦੱਸਿਆ ਕਿ ਮੈਂ ਕਿਹਾ ਜੀ ਮੈਂ ਵੀ ਉਸ ਏਰੀਏ ਤੋਂ ਹਾਂ, ਤਾਂ ਫਿਰ ਉਹਨਾਂ ਨੇ ਪੁੱਛਿਆ, ਕਹਿੰਦੇ ਤੁਹਾਡੇ ਐਕਸਟਰੀਮ ਵੇਰੀਏਸ਼ਨ ਤਾਂ ਨਹੀਂ ਹੈ ਟੈਂਪਰੇਚਰ 'ਚ? ਤਾਂ ਮੈਂ ਕਿਹਾ ਜੀ ਉਹ ਤਾਂ ਚੀਜ਼ ਹੈ।
ਓਕੇ ਜੀ।
ਤਾਂ ਕਹਿੰਦੇ ਜੀ ਕੱਲੀ ਜਿਹੜੀ ਠੰਡ ਹੈ ਇਹ ਮਾਰ ਨਹੀਂ ਕਰਦੀ, ਪਰ ਜਿੱਥੇ ਨਾਲ ਬਹੁਤ ਗਰਮੀ ਬਹੁਤ ਠੰਡ ਹੈ, ਉੱਥੇ ਫਰੋਸਟ ਬਾਈਟ ਜਿਹੜੀ ਹੈ ਜ਼ਿਆਦਾ ਕਾਰਗਰ ਦੇਖੀ ਗਈ।
ਯੈਸ
ਔਰ ਜਿਹੜਾ ਇਸ ਦਾ ਉਪਚਾਰ ਹੈ ਜੀ, ਮਜ਼ੇ ਦੀ ਗੱਲ ਦੇਖੋ, ਬਿਮਾਰੀ ਆ ਰਹੀ ਮੌਸਮ ਤੋਂ।
ਜੀ
ਜਦੋਂ ਅਸੀਂ ਉਹਨਾਂ ਦੇ ਨਾਲ ਇਹ ਹੋਰ ਗੱਲ ਵਧਾਈ, ਬਹੁਤ ਸਿਆਣੇ, ਕੋਈ ਲਗਭਗ ਪਝੱਤਰ ਸਾਲ ਉਹਨਾਂ ਦੀ ਉਮਰ ਹੋਏਗੀ, ਡਾਕਟਰ ਸਾਹਿਬ ਕੇਰਲ ਦੇ ਰਹਿਣ ਵਾਲੇ। ਮੈਂ ਉਹਨਾਂ ਨੂੰ ਵੈਸੇ ਹੀ ਬੜੀ ਵਿਨਮਰਤਾ ਪੂਰਵਕ ਪੁੱਛਿਆ, ਮੈਂ ਕਿਹਾ ਜੀ ਮੇਰਾ ਤਾਂ ਇਸ ਲਾਈਨ ਦਾ ਕੋਈ ਤਜਰਬਾ ਹੀ ਨਹੀਂ ਹੈ, ਅਤੇ ਤੁਹਾਡੀ ਤਾਂ ਨਾ ਤਾਂ ਮੈਂ ਤੁਹਾਡੀ ਉਮਰ ਦਾ ਹੀ ਹਾਂ, ਨਾ ਤੁਹਾਡੇ ਤਜਰਬੇ ਮੁਤਾਬਕ ਕੁਛ ਚਾਨਣਾ ਪਾਓ ਵੀ ਇੱਦਾਂ ਦੀਆਂ ਬਿਮਾਰੀਆਂ ਜਿਹੜੀਆਂ ਮੌਸਮ ਦੀਆਂ, ਇਹਨਾਂ ਦਾ ਇਲਾਜ। ਕਹਿੰਦੇ ਜੀ ਦਵਾਈਆਂ 'ਚ ਜਾਣ ਦੀ ਲੋੜ ਨਹੀਂ, ਇਲਾਜ ਕਹਿੰਦੇ ਪਰਮਾਤਮਾ ਨੇ ਦੇ ਕੇ ਭੇਜਿਆ ਹੈ, ਤੁਸੀਂ ਕਰਨ ਵਾਲੇ ਬਣੋ, ਮੂਡ ਬਣਾਓ।
ਜੀ।
ਤਾਂ ਮੈਨੂੰ ਇਹ ਗੱਲ ਉਹਨਾਂ ਦੀ ਲੱਗੀ ਕਿ ਜਿਸ ਤਰ੍ਹਾਂ ਕੋਈ ਮਖੌਲ ਕਰਦਾ ਨਾ, ਇੱਕ ਦੇਖ ਕੇ ਸਿਆਣਾ ਆਦਮੀ ਮਖੌਲ ਕਰਦਾ, ਮੈਨੂੰ ਮਖੌਲ ਲੱਗਾ।
ਜੀ
ਮੈਂ ਕਿਹਾ ਜੀ ਕਹਿਣ ਦਾ ਭਾਵ? ਕਹਿੰਦੇ ਜੀ ਜਦੋਂ ਪਰਮਾਤਮਾ ਨੇ ਬਿਮਾਰੀ ਦਿੱਤੀ, ਇਹ ਕਹਿੰਦੇ ਸ਼ਬਦ ਤੁਹਾਡੇ ਵੈਸੇ ਹੀ ਗਲਤ ਨੇ ਕਿ ਪਰਮਾਤਮਾ ਨੇ ਦਿੱਤੀ।
ਮੈਂ ਕਿਹਾ ਜੀ ਫਿਰ ਦਿੱਤੀ? ਕਹਿੰਦੇ ਤੁਸੀਂ ਖੁਦ ਪੈਦਾ ਕੀਤੀ।
ਯੈਸ, ਬਿਲਕੁਲ।
ਮੈਂ ਕਿਹਾ ਜੀ ਕਿੱਦਾਂ? ਕਹਿੰਦੇ ਬੂਟੇ ਕੱਟ ਕੇ।
ਪਰਿਆਵਰਨ ਨੂੰ ਲੈ ਕੇ ਬੂਟੇ ਲਗਾਤਾਰ ਕੱਟੇ ਜਾ ਰਹੇ ਆ, ਜਿਹੜਾ ਚਿੰਤਾ ਦਾ ਵਿਸ਼ਾ ਹੈ ਜੀ।
ਔਰ ਕਹਿੰਦੇ ਲਗਾ ਲਓ, ਇਲਾਜ ਹੋ ਗਿਆ।
ਬਿਲਕੁਲ।
ਹਾਂ, ਬਸ ਕਹਿੰਦੇ ਬੂਟੇ ਲਗਾ ਲਓ, ਇਲਾਜ ਹੋ ਜਾਣਾ। ਤਾਂ ਮੈਂ ਕਿਹਾ ਜੀ ਸਿੰਪਲ ਕਿ ਕੁਝ ਵੀ? ਕਹਿੰਦੇ ਬਿਲਕੁਲ ਕੁਝ ਵੀ। ਗ੍ਰੀਨਰੀ ਪੈਦਾ ਕਰੋ, ਕਿਉਂਕਿ ਕਹਿੰਦੇ ਜੀ ਗ੍ਰੀਨਰੀ ਪੈਦਾ ਕੀਤੇ ਬਿਨਾਂ ਵਾਤਾਵਰਨ ਨੂੰ ਔਰ ਜੇ ਬੰਦੇ ਨੂੰ ਅਸੀਂ ਕਹੀਏ ਨਾ ਕੋਈ ਜੋੜਨ ਵਾਲੀ ਚੀਜ਼ ਹੈ, ਉਹ ਪੇੜ ਪੌਦੇ।
ਪੇੜ ਪੌਦੇ।
ਹੋਰ ਇਹ ਭਾਸ਼ਾ ਕਿਸੇ ਨੂੰ ਸਮਝ ਨਹੀਂ ਆਉਂਦੀ। ਬੰਦਾ ਬਾਰਿਸ਼ ਨੂੰ ਆਵਾਜ਼ਾਂ ਮਾਰ ਕੇ ਨਹੀਂ ਬੁਲਾ ਸਕਦਾ, ਹੋਰ ਕਿਸੇ ਤਰੀਕੇ ਨਾਲ ਨਹੀਂ।
ਜੀ,
ਬੂਟੇ ਲਾ ਦੇਵੇ, ਬੂਟੇ ਸਾਡਾ ਮੈਸੇਜ ਬੱਦਲਾਂ ਨੂੰ ਦੇਣ ਦੇ ਕਿ ਭਾਈ ਮੀਂਹ ਦੀ ਲੋੜ ਹੈ। ਹੋਰ ਕਹਿੰਦੇ ਕਿਸੇ 'ਚ ਤਾਕਤ ਨਹੀਂ ਹੈ। ਸੋ ਇਹ ਗੱਲ ਉਹਨਾਂ ਦੀ ਮੈਨੂੰ ਜਿਹੜੀ ਉਹਨਾਂ ਨੇ ਆਯੁਰਵੇਦ ਦੇ ਕੰਟੈਕਸਟ 'ਚ ਸਮਝਾਈ, ਬੜੀ ਕਾਰਗਰ ਗੱਲ ਲੱਗੀ ਕਿ ਅਸੀਂ ਆਪਣੀਆਂ ਕਮਜ਼ੋਰੀਆਂ ਕਰਕੇ ਦੁੱਖ ਪਾ ਰਹੇ ਹਾਂ। ਔਰ ਉਹਨਾਂ ਨੇ ਇੱਕ ਹੋਰ ਗੱਲ ਮਜ਼ੇ ਦੀ ਦੱਸੀ, ਕਹਿੰਦੇ ਜੀ ਕਿ ਜਿੰਨਾ ਕੁਝ ਵੀ ਤੁਸੀਂ ਮੋਬਾਈਲ ਦੀਆਂ ਰੇਜ਼ ਦਾ ਪ੍ਰਭਾਵ ਦੇਖਦੇ ਹੋ, four G, five G, six G, ਜਿੰਨੀ ਵੀ ਤਰੱਕੀ ਹੋ ਗਈ, ਇਹ ਤੋਂ ਆਉਣ ਵਾਲੇ ਜਿਹੜੇ ਨੁਕਸਾਨ ਹੈ ਉਹਨਾਂ ਨੂੰ ਕਹਿੰਦੇ ਜੀ ਮੇਰਾ ਆਪਣਾ ਤਜਰਬਾ ਹੈ ਕਿ ਉਹਨਾਂ ਨੂੰ ਰੋਕਣ 'ਚ ਬੂਟਿਆਂ ਤੋਂ ਜ਼ਿਆਦਾ ਕੋਈ ਸਮਰੱਥ ਨਹੀਂ ਹੈ, ਚਾਹੇ ਸਾਇੰਸ ਕਿੰਨੀ ਵੀ ਤਰੱਕੀ ਕਰ ਲੇ।
ਯਾ
ਇਹ ਪਰਮਾਤਮਾ ਦੀ ਕਹਿੰਦੇ ਜਿਹੜੀ ਜੋ ਦੇਣ ਹੈ ਨਾ, ਇਹ ਲੱਗੀ ਹੈ ਗ੍ਰੀਨਰੀ, ਕਹਿੰਦੇ ਇਹਨੇ ਹੀ ਸਾਰੇ ਟਰੀਟਮੈਂਟ ਕਰਦੇ ਨੇ, ਪਰ ਬੰਦਾ ਕਹਿੰਦੇ ਕਰਨ ਦਾ ਮੂਡ ਬਣਾਵੇ ਤਾਂ ਹੋ।
ਯਾ ਸਵਾਮੀ ਜੀ, ਇੱਕ ਗੱਲ ਇਹ ਵੀ ਦੇਖਣ ਨੂੰ ਮਿਲੀ ਹੈ, ਜਿਵੇਂ ਅਸੀਂ ਪਰਿਆਵਰਨ ਨੂੰ ਲੈ ਕੇ ਗੱਲ ਕਰਦੇ ਹਾਂ, ਪੇੜ ਪੌਦਿਆਂ ਨੂੰ ਲੈ ਕੇ ਗੱਲ ਕਰਦੇ ਹਾਂ, ਤੁਸੀਂ ਵੀ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ, ਮਹਾਂਪੁਰਸ਼ਾਂ ਦੀ ਸੰਗਤ ਦੀ ਵੀ ਗੱਲ ਕੀਤੀ ਹੈ, ਪਰ ਅਕਸਰ ਦੇਖਿਆ ਜਾਂਦਾ ਸਾਡੇ ਲੋਕ ਜਿਹੜੇ ਇਸ ਚੀਜ਼ ਤੋਂ ਜਾਣੂ ਵੀ ਆ ਪੇੜ ਪੌਦਿਆਂ ਤੋਂ, ਜਾਂ ਟਾਹਲੀ, ਕਿੱਕਰ, ਬੇਰ ਜਾਂ ਹੋਰ ਚੀਜ਼ਾਂ ਆ, ਬਹੁਤ ਸਾਰੇ ਦਵਾਈਆਂ ਜਿਹੜੀਆਂ ਇਹਨਾਂ ਤੋਂ ਹੈਗੀਆਂ, ਪਰ ਭੇਤ ਨਾ ਹੋਣ ਕਰਕੇ ਲੋਕ ਇਹਨਾਂ ਨੂੰ ਇਗਨੋਰ ਕਰ ਦਿੰਦੇ ਆ।
ਜੀ ਜੀ
ਜਿੱਥੇ ਤੱਕ ਇਹ ਗੱਲ ਰਹੀ ਵੀ ਅਸੀਂ ਇਹਨਾਂ ਨੂੰ ਇਗਨੋਰ ਕਰਕੇ ਆਪਾਂ ਬਿਮਾਰੀਆਂ ਆਪ ਖਰੀਦੀਆਂ, ਇਹ 'ਚ ਕੋਈ ਸ਼ੱਕ ਨਹੀਂ, ਦੋ ਰਾਵਾਂ ਨਹੀਂ ਹੈ। ਪਰ ਜਿਵੇਂ ਤੁਸੀਂ ਦੱਸਿਆ ਵੀ ਪੇੜ ਪੌਦਿਆਂ ਦੀ ਪਹਿਚਾਣ ਲਈ ਕਿਸ ਤਰ੍ਹਾਂ ਦੀ ਜਿਹੜੀ ਐਫਰਟਸ ਲੋਕਾਂ ਨੂੰ ਕਰਨੀ ਚਾਹੀਦੀ, ਜਿੱਥੇ ਅਸੀਂ ਲਾਉਂਦੇ ਹਾਂ ਪੌਦੇ ਲਾਉਣ ਦੇ ਨਾਲ ਇਹਨਾਂ ਨੂੰ ਇਹ ਵੀ ਇੱਕ ਮੈਸੇਜ ਹੈ ਵੀ ਇਹਨਾਂ ਦੀ ਪਰਵਰਿਸ਼ ਵੀ ਜ਼ਰੂਰੀ ਜ਼ਰੂਰੀ ਇਹ ਕਿਸ ਤਰ੍ਹਾਂ ਦਾ ਮਤਲਬ ਮੈਸੇਜ ਦੇ?
ਜ਼ਰੂਰੀ ਹੈ। ਇਹਦਾ ਤਰੀਕਾ ਇਹ ਹੈ ਜੀ ਕਿ ਇਹ ਜਿਹੜਾ ਵਿਸ਼ਾ ਹੈ, ਮਤਲਬ ਲੋਕ ਇਹ ਸਮਝਦੇ ਹੈ ਕਿ ਅਸੀਂ ਬੂਟੇ ਲਾ ਕੇ ਕੋਈ ਪੁੰਨ ਕਰ ਰਹੇ ਹਾਂ।
ਜੀ ਜੀ
ਇਹ ਪੁੰਨ ਨਹੀਂ ਹੈ, ਇਹ ਬਿਲਕੁਲ ਉੱਦਾਂ ਦਾ ਕੰਮ ਹੈ ਕਿ ਜਿਸ ਤਰ੍ਹਾਂ ਕੋਈ ਬੰਦਾ ਕਹੇ ਕਿ ਮੈਂ ਆਪਣੇ ਬੱਚਿਆਂ ਨੂੰ ਭੋਜਨ ਦੇ ਰਿਹਾ, ਔਰ ਬੱਚਿਆਂ ਨੂੰ ਭੋਜਨ ਦੇ ਕੇ ਉਹ ਕਿਸੇ 'ਤੇ ਉਪਕਾਰ ਨਹੀਂ ਕਰ ਰਿਹਾ, ਇਹ ਸੁਭਾਵਿਕ ਕਰਤੱਵ ਹੈ।
ਜੀ
ਸੋ ਜੇ ਅਸੀਂ ਕੋਈ ਪੇੜ ਪੌਦੇ ਲਗਾ ਰਹੇ ਹਾਂ, ਇਹ ਸਾਡਾ ਕਰਤੱਵ ਹੋਣਾ ਚਾਹੀਦਾ। ਅਛਾਈ ਕਰਨ ਦੇ ਲਈ ਸਾਨੂੰ ਕਿਸੇ ਦੀ ਪ੍ਰੇਰਣਾ ਦੀ ਜ਼ਰੂਰਤ ਨਾ ਹੋਵੇ। ਜਦੋਂ ਤੱਕ ਅਸੀਂ ਪ੍ਰੇਰਿਤ ਹੋਣਾ ਚਾਹੁੰਦੇ ਹਾਂ ਨਾ, ਤਾਂ ਸਾਡੇ ਅਛਾਈ ਵੀ ਉਦੋਂ ਤੱਕ ਰਹਿੰਦੀ ਜਦੋਂ ਤੱਕ ਅਸੀਂ ਪ੍ਰੇਰਿਤ ਹਾਂ। ਜਿੱਦਣ ਪ੍ਰੇਰਣਾ ਘਟੀ ਨਹੀਂ, ਅਸੀਂ ਪਿੱਛੇ ਹਟ ਜਾਂਦੇ
ਅੰਤਰਾਤਮਾ ਤੋਂ ਉਛਾਈ ਆਵੇ, ਉਹ ਜ਼ਿਆਦਾ ਇਫੈਕਟਿਵ, ਜ਼ਿਆਦਾ ਸ਼ਰਧਾ ਭਾਵਨਾ ਨਾਲ।
ਹਾਂ। ਹਾਂ, ਸ਼ਰਧਾ ਹੋਣੀ ਚਾਹੀਦੀ ਕਿਸੇ ਚੀਜ਼, ਮਤਲਬ ਬੂਟਾ ਲਾਣਾ ਕਿੱਦਾਂ ਦਾ ਕੰਮ ਹੈ, ਜਿਸ ਤਰ੍ਹਾਂ ਕਿ ਇਹ ਸ਼ਰਧਾ ਦਾ ਕੰਮ ਹੈ। ਅਸੀਂ ਪਰਮਾਤਮਾ ਦੇ ਦਰ ਦੇ ਅੱਗੇ, ਪੀਰਾਂ ਫਕੀਰਾਂ ਦੇ, ਗੁਰਦੁਆਰੇ ਮੰਦਰਾਂ ਦੇ ਦਰ 'ਤੇ ਕਿੱਦਾਂ ਝੁਕਦੇ ਹਾਂ?
ਹਾਂ
ਸ਼ਰਧਾ ਨਾਲ। ਜੇ ਸਾਨੂੰ ਕੋਈ ਡੰਡਾ ਮਾਰੇ ਤਾਂ ਸਾਡੀ ਉਹ ਸ਼ਰਧਾ ਨਹੀਂ ਹੈ। ਅੰਦਰੋਂ ਬੂਟੇ ਲਾਉਣ ਦਾ ਕੰਮ ਅੰਦਰੋਂ ਹੋਣਾ ਚਾਹੀਦਾ ਕਿ ਇਹ ਮੈਂ ਆਪਣੇ ਲਈ ਵੀ ਪਲੱਸ ਆਪਣੇ ਨਜ਼ਦੀਕੀ ਆਲੇ ਦੁਆਲੇ ਸਾਰਿਆਂ ਦੇ ਲਈ ਇੱਕ ਲੰਗਰ ਲਾਇਆ ਕਿਸ ਚੀਜ਼ ਦਾ?
ਯਾ
ਪ੍ਰਾਣ ਦਾ।
ਯੈਸ, ਪ੍ਰਾਣਦਾਨ ਦਾ ਜਿਹੜਾ।
ਔਰ ਬਾਣੀ ਕਿਆ ਕਹਿ ਰਹੀ ਹੈ? ਸਾਹ ਸਾਹ ਸਿਮਰੋ ਗੋਬਿੰਦ।
ਯੈਸ
ਸਾਹ ਆਊਗੇ ਤਾਂ ਸਿਮਰਿਆ ਜਾਊਗਾ, ਔਰ ਸਾਹ ਆਣਾ ਕਿੱਥੋਂ ਹੈ?
ਯੈਸ ਬਿਲਕੁਲ ਬਿਲਕੁਲ ਪਰਿਆਵਰਨ ਤੋਂ, ਆਕਸੀਜਨ ਤੋਂ।
ਉਹ ਇਹਨਾਂ ਨੇ ਦੇਣਾ।
ਯੈਸ।
ਇਸ ਕਰਕੇ ਮਹਾਂਪੁਰਸ਼ਾਂ ਦਾ ਜਿਹੜਾ ਸੰਦੇਸ਼ ਹੈ ਉਹ ਇਨਡਾਇਰੈਕਟਲੀ ਇਹੀ ਹੈ ਕਿ ਅਸੀਂ ਗ੍ਰੀਨਰੀ ਨੂੰ ਪ੍ਰਮੋਟ ਕਰੀਏ।
ਸਰ, ਕਿੰਨੇ ਕੁ ਪੌਦੇ ਲਗਾਉਣ ਦਾ ਜਿਹੜਾ ਤੁਹਾਡਾ ਟੀਚਾ ਹੈ?
ਟੀਚਾ ਜੀ, ਜਿਸ ਦਿਨ ਇਹ ਸੰਕਲਪ ਲਿਆ ਸੀ ਉਸ ਦਿਨ ਇਹ ਕਿਹਾ ਸੀ, ਜਿਸ ਦਿਨ ਤੱਕ ਪ੍ਰਾਣ ਨਹੀਂ ਨਿਕਲਦੇ ਉਸ ਦਿਨ ਤੱਕ ਦਾ ਸੰਕਲਪ ਹੈ।
ਜੀ
ਗਿਣਤੀ ਕੋਈ ਨਹੀਂ, ਲੱਗੇ ਰਹਿਣਾ, ਲਾਣੇ, ਸੰਭਾਲਣੇ ਔਰ ਬਚਾਉਣੇ।
ਔਰ ਸਰ, ਇਹਨਾਂ ਦੀ ਅਪਰੋਚ ਕਿ ਕਿਸ ਤਰ੍ਹਾਂ ਕਰੋਗੇ ਕਿ ਤੁਹਾਨੂੰ ਐਨ ਜੀ ਓਜ਼ ਜਾਂ ਕਿਸ ਤਰ੍ਹਾਂ, ਜਾਂ ਤੁਸੀਂ ਆਪ ਹੀ ਕਿਤੋਂ ਮਤਲਬ ਲਓਗੇ ਪੌਦੇ?
ਮੇਰਾ ਜਿਹੜਾ ਆਪਣਾ ਜੀ ਕਿ ਕੁਛ ਤਾਂ ਨਿੰਮ ਹੋ ਗਿਆ ਜਾਂ ਕੁਛ ਇੱਦਾਂ ਦੇ ਇੱਕ ਜਿਹੜੇ ਕੀਮਤੀ ਬੂਟੇ ਆ, ਉਹ ਤਾਂ ਅਸੀਂ ਆਪਣੇ ਤਿਆਰ ਕਰ ਲੈਣੇ।
ਜੀ ਜੀ
ਬਾਕੀ ਕੁਛ ਐਨ ਜੀ ਓਜ਼ ਨੇ, ਗੌਰਮੈਂਟ ਦੀਆਂ ਨਰਸਰੀਜ਼ ਨੇ, ਅਸੀਂ ਉਹਨਾਂ ਲੋਕਾਂ ਨੂੰ ਵੀ ਅੱਗੇ ਪਹੁੰਚ ਕਰਨੀ ਹੈ ਕਿ ਜਿੱਥੋਂ ਸਾਨੂੰ ਵੱਧ ਤੋਂ ਵੱਧ ਅੱਛੀ ਨਸਲ ਦੀ, ਅੱਛੀ ਕਿਸਮ ਦੀ ਚੀਜ਼ ਮਿਲ ਸਕੇ। ਇਹ ਨਾ ਹੋਵੇ ਕਿ ਡਿਜ਼ੀਜ਼ਡ ਚੀਜ਼ ਹੈ ਲਗਾਈ, ਦੂਸਰੇ ਤੀਸਰੇ ਦਿਨ ਮਰੇ, ਇੱਦਾਂ ਨਹੀਂ।
ਯੈਸ
ਅੱਛੀ ਚੀਜ਼ ਹੈ, ਵੰਡਣੇ ਵੀ ਹੈ, ਜੋ ਵੰਡਣੇ ਉਹ ਵੀ ਅੱਛੇ ਤੋਂ ਅੱਛਾ ਹੀ ਵੰਡਣੇ ਔਰ ਘਰ ਘਰ ਭੇਜਣੇ, ਲਗਾਉਣੇ ਔਰ ਉਹਨਾਂ ਦੀ ਕੇਅਰ। ਇਹੀ ਕਹਿ ਕੇ ਕਿ ਪ੍ਰਸ਼ਾਦ ਹੈ ਭਾਈ, ਪ੍ਰਸ਼ਾਦ ਦੇ ਰੂਪ 'ਚ ਦੇਣੇ, ਕਿ ਜਿਸ ਤਰ੍ਹਾਂ ਅਸੀਂ ਮੰਦਰ ਗੁਰਦੁਆਰੇ ਤੋਂ ਪ੍ਰਸ਼ਾਦ ਲੈ ਕੇ ਸੰਭਾਲਦੇ ਹਾਂ, ਉਸ ਤਰ੍ਹਾਂ ਕਰਕੇ।
ਜਾਂ
ਔਰ ਫਿਰ ਉਹ ਕੇਅਰ ਹੋਵੇ, ਇਹ ਨਾ ਹੋਵੇ ਕਿ ਲੈ ਗਏ ਸੁੱਟ ਦਿੱਤਾ।
ਸਵਾਮੀ ਜੀ, ਇਹੋ ਜਿਹਾ ਵੀ ਪ੍ਰਾਵਧਾਨ ਹੋਊਗਾ ਤੁਹਾਡੇ ਕੋਲ, ਜਿਵੇਂ ਤੁਸੀਂ ਲੋਕਲ ਸੰਗਤ ਨੂੰ ਇਹ ਬੂਟੇ ਦਿੱਤੇ ਆ, ਚਾਹੇ ਕਿਸੇ ਵੀ ਜਿੱਥੇ ਤੁਹਾਡੀ ਇਹ ਸੇਵਾ ਸੰਗਤ ਹੈ, ਇਸ ਆਸ਼ਰਮ ਦੀ ਸੰਗਤ ਹੈ, ਤੇ ਤੁਸੀਂ ਕਿਤੇ ਉਹਨਾਂ ਦਾ ਆਪ ਵੀ ਦੁਬਾਰਾ ਕਿਤੇ ਚੈੱਕ ਕਰਨ ਦਾ ਕੋਈ ਇਹੋ ਜਿਹਾ ਵੀ ਪਰਿਆਵਰਨ ਜਾਂ ਆਪਣੇ ਭਗਤਾਂ ਦੀ ਕੋਈ ਡਿਊਟੀ ਕਿਸ ਤਰ੍ਹਾਂ ਦੀ ਲਾਓ?
ਜੀ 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 ਨਿਰੀਖਣ ਕਰਨਾ ਜੀ ਪੂਰਾ ਕਰਨਾ ਵੀ, ਕਰਵਾਉਣਾ ਵੀ, ਕਿਉਂਕਿ ਜਿਸ ਤਰ੍ਹਾਂ ਅਸੀਂ ਮੈਂ ਸੰਡੇ ਦੀ ਗੱਲ ਦੱਸੀ, ਸੰਡੇ ਜਿਹੜੇ ਸੱਜਣ ਨਾਲ ਆ ਕੇ ਬੂਟੇ ਲਗਵਾ ਕੇ ਗਏ, ਉਹਨਾਂ ਨੇ ਕਿਹਾ ਕਿ ਸਾਨੂੰ ਬਾਂਸ ਔਰ ਕੁਛ ਸਾਗਵਾਨ ਦੇ ਕੁਛ ਹੋਰ ਬੂਟੇ ਚਾਹੀਦੇ।
ਜੀ ਜੀ
ਉਹਨਾਂ ਨੂੰ ਉਸੇ ਵੇਲੇ ਸਾਰਿਆਂ ਦੇ ਸਾਹਮਣੇ ਔਨ ਰਿਕਾਰਡ ਇਹ ਗੱਲ ਸੀਗੀ, ਲੜਕਾ ਵੀਡੀਓ ਬਣਾ ਰਿਹਾ, ਮੈਂ ਕਿਹਾ ਭਾਈ ਲੈ ਜਾ, ਲਗਾ ਕੇ ਫੋਟੋ ਖਿੱਚ, ਭੇਜ, ਵੀਡੀਓ ਬਣਾ ਕੇ ਭੇਜ ਔਰ ਪਤਾ ਲੱਗੇ ਲੱਗਾ ਹੈ।
ਜੀ
ਉਸ ਤੋਂ ਪੰਜ ਦਿਨ ਬਾਅਦ ਵੀ ਪਾਣੀ ਪਾਉਂਦਾ ਹੋਇਆ ਸਾਨੂੰ ਦਿਖਣਾ ਚਾਹੀਦਾ।
ਜੀ ਬਿਲਕੁਲ।
ਕਹਿੰਦਾ ਜੀ ਜ਼ਿਆਦਾ ਸਖਤੀ ਹੋ ਗਈ। ਮੈਂ ਕਿਹਾ ਭਾਈ ਪੰਜ ਦਿਨ ਦੀ ਸਖਤੀ ਹੈ, ਸਾਰੀ ਜ਼ਿੰਦਗੀ ਆਨੰਦ ਲੈਣਾ ਇਹਦਾ।
ਆਨੰਦ ਵਧੀਆ। ਸਵਾਮੀ ਜੀ, ਹੋਰ ਕੋਈ ਗੱਲ ਇਸ ਵਿਸ਼ੇ ਨੂੰ ਲੈ ਕੇ ਜਾਂ ਹੋਮੋਪੈਥੀ ਪਰਿਆਵਰਨ ਨੂੰ ਲੈ ਕੇ, ਆਯੁਰਵੈਦ ਗੱਲ ਲੈ ਕੇ, ਕਿਉਂਕਿ ਮੈਂ ਦੇਖਿਆ ਆਸ਼ਰਮ ਦੇ ਸਟਾਰਟਿੰਗ ਦੇ ਵਿੱਚ ਇੱਕ ਹੋਮੋਪੈਥੀ ਦੀ ਡਿਸਪੈਂਸਰੀ ਵੀ ਤੁਸੀਂ ਰੱਖੀ ਹੈ, ਵੀ ਕਿਸੇ ਤਰ੍ਹਾਂ ਦਾ ਹੋਰ ਜਿਹੜੀ ਗੱਲ ਅਸੀਂ ਕਰਨੀ ਭੁੱਲ ਗਏ ਤੇ ਤੁਸੀਂ ਸੰਗਤ ਨੂੰ, ਆਪਣੇ ਇਸ ਪੂਰੇ ਲੋਕਾਂ ਨੂੰ ਇਹ ਦੱਸਣੀ ਚਾਹੁੰਦੇ ਹੋ, ਕੋਈ ਹੋਰ?
ਜੀ ਜੀ ਮੈਂ ਜਿਹੜੀ ਮੇਨ ਗੱਲ ਕਹਿਣਾ ਚਾਹੁੰਦਾ ਜੀ, ਇੱਕ ਤਾਂ ਮੇਰਾ ਸੰਦੇਸ਼ ਹੈ ਯੋਗ ਦਾ ਕਿ ਰੋਜ਼ ਸੁਬਾਹ ਉੱਠ ਕੇ ਇੱਕ ਘੰਟਾ ਆਪਣੇ ਆਪ ਨੂੰ ਦੇਣਾ ਸ਼ੁਰੂ ਕਰੋ, ਕਿਉਂਕਿ ਅਸੀਂ ਇਸ ਵੇਲੇ ਬਿਮਾਰੀਆਂ ਸਮਾਜ 'ਚ ਉਹ ਦੇਖ ਰਹੇ ਹਾਂ ਜਿਹੜੀਆਂ ਬਿਮਾਰੀਆਂ ਅਸੀਂ ਕਦੇ ਸੁਣੀਆਂ ਨਹੀਂ ਸੀ, ਜਾਂ ਫਿਰ ਜਿਨ੍ਹਾਂ ਬਿਮਾਰੀਆਂ ਨੂੰ ਕਿਹਾ ਜਾਂਦਾ ਸੀਗਾ ਕਿ ਇਹ ਅਮਰੀਕਾ ਕੈਨੇਡਾ ਵਾਲਿਆਂ ਦੀਆਂ ਬਿਮਾਰੀਆਂ, ਡਿਪਰੈਸ਼ਨ ਹੋ ਗਿਆ, ਛੋਟੇ ਛੋਟੇ ਬੱਚਿਆਂ ਨੂੰ ਸ਼ੂਗਰ ਹੋ ਗਈ, ਜੰਮਦੇ ਬੱਚਿਆਂ ਨੂੰ ਕੈਂਸਰ ਹੋ ਗਿਆ, ਬੇਤੁਕੀਆਂ ਬਿਮਾਰੀਆਂ ਜਿਨ੍ਹਾਂ ਦਾ ਸਾਡੇ ਹਿੰਦੁਸਤਾਨੀ ਸਮਾਜ ਨਾਲ ਕੋਈ ਲੈਣ ਦੇਣ ਨਹੀਂ ਹੈ।
ਜੀ ਜੀ ਸੁਣਿਆ ਨਹੀਂ, ਲੈਣ ਦੇਣ ਨਹੀਂ ਹੈ।
ਪਰ ਉਹ ਬਿਮਾਰੀਆਂ ਹੁਣ ਹੋ ਕਿਉਂ ਰਹੀਆਂ? ਜੇ ਦੇਖਿਆ ਜਾਵੇ, ਇੱਕ ਸਾਡੇ ਜੀਣ ਦਾ ਸਟਾਈਲ ਬਦਲ ਗਿਆ, ਕਿਉਂਕਿ ਇਹਨਾਂ ਬਿਮਾਰੀਆਂ ਨੂੰ ਕਿਹਾ ਜਾਂਦਾ ਲਾਈਫ ਸਟਾਈਲ ਡਿਜ਼ੀਜ਼ਸ, ਯਾਨੀ ਕਿ ਤੁਸੀਂ ਪਿੱਛੋਂ ਲੈ ਕੇ ਨਹੀਂ ਆਏ ਆ, ਤੁਹਾਡੇ ਲਾਈਫ ਸਟਾਈਲ ਦੀ ਦੇਣ ਹੈ।
ਜੀ।
ਇੱਕ ਜੀਣ ਦਾ ਤਰੀਕਾ ਬਦਲਿਆ, ਇੱਕ ਭੋਜਨ ਦਾ ਤਰੀਕਾ ਬਦਲਿਆ, ਜੋ ਆ ਗਿਆ ਖਾ ਲਿਆ, ਬਿਨ ਮੇਲ ਦਾ ਖਾ ਲਿਆ। ਔਰ ਖਾਣ ਦੇ ਲਈ ਸਾਨੂੰ ਆਯੁਰਵੇਦ ਦੇ ਵਿਧਾਨ ਯਾਦ ਨਹੀਂ ਰਹਿ ਗਏ, ਕਿਹਦੇ ਨਾਲ ਕੀ ਖਾਣਾ ਕੀ ਨਹੀਂ ਖਾਣਾ। ਸੋ ਮੈਂ ਕਹਿੰਦਾ ਹੁੰਦਾ ਇੱਕ ਘੰਟਾ ਰੋਜ਼ ਸੁਬਾਹ ਉੱਠ ਕੇ ਯੋਗ ਪ੍ਰਾਣਾਯਾਮ ਆਪਣੇ ਆਪ ਨੂੰ ਦਿਓ, ਇੱਕ ਘੰਟਾ ਹੀ ਦੇ ਲਓ, ਕਿਉਂਕਿ ਜੇ ਅੱਜ ਤੁਸੀਂ ਆਪਣੀ ਕਾਇਆ ਦੇ ਲਈ ਇੱਕ ਘੰਟਾ ਦੇ ਸਕਦੇ ਆ ਤਾਂ ਤੁਸੀਂ ਕੁਝ ਦਿਨਾਂ 'ਚ ਇੱਕ ਘੰਟਾ ਪਰਮਾਤਮਾ ਲਈ ਦੇਣ ਦੇ ਕਾਬਿਲ ਹੋ ਜਾਣਾ, ਕਿਉਂਕਿ ਜਿਸ ਦੀ ਕਾਇਆ ਨਹੀਂ ਹੈ ਉਸ ਦੇ ਲਈ ਈਸ਼ਵਰ ਦਾ ਸਥਾਨ ਖਤਮ ਹੋ ਜਾਂਦਾ ਜੀਵਨ 'ਚ।
ਕਬਲ ਈਸ਼ਵਰ
ਦੂਸਰਾ ਹੈ ਪਰਿਆਵਰਨ ਨੂੰ ਬਚਾਉਣ ਦੇ ਲਈ ਗ੍ਰੀਨਰੀ ਨੂੰ ਪ੍ਰਮੋਟ ਕੀਤਾ ਜਾਵੇ।
ਕੋਸ਼ਿਸ਼ ਕੀਤੀ ਜਾਵੇ, ਚਾਹੇ ਘਰ 'ਚ ਕੋਈ ਪੇੜ ਪੌਦਾ ਕੁਝ ਵੀ ਲੱਗਿਆ, ਕੱਟਣ ਵੱਢਣ ਤੋਂ ਬਚੀਏ, ਬਿਨਾਂ ਵਜ੍ਹਾ ਦੇ ਕਾਰਨ ਖੋਜ ਕੇ ਉਸ ਚੀਜ਼ ਨੂੰ ਕੱਟ ਨਾ ਦਈਏ, ਕਿਉਂਕਿ ਅੱਜ ਸਾਨੂੰ ਇਹ ਕੀਮਤ ਨਹੀਂ ਪਤਾ ਲੱਗ ਰਹੀ ਹੈ, ਲੇਕਿਨ ਸਾਡੀਆਂ ਆਉਣ ਵਾਲੀਆਂ ਇੱਕ ਤੋਂ ਦੋ ਪੀੜ੍ਹੀਆਂ ਨੇ ਇਹ ਭੁਗਤਾਨ ਦੇਣੇ, ਔਰ ਉਸ ਵੇਲੇ ਅਸੀਂ ਮੰਜਿਆਂ 'ਤੇ ਬਹਿ ਚੁੱਕੇ ਹੋਣਾ, ਗੋਡੇ ਸਾਡੇ ਚੱਲਦੇ ਨਹੀਂ ਹੋਣੇ, ਫਿਰ ਅਸੀਂ ਬਹਿ ਕੇ ਆਪਣਿਆਂ ਨੂੰ ਆਪਣੀਆਂ ਅੱਖਾਂ ਦੇ ਅੱਗੇ ਉੱਜੜਦੇ ਦੇਖਣਾ, ਫਿਰ ਉਸ ਵੇਲੇ ਪਰਮਾਤਮਾ ਤੋਂ ਕੰਨ ਫੜ ਫੜ ਮਾਫੀ ਮੰਗਣੀ, ਉਹਦਾ ਫਾਇਦਾ ਨਹੀਂ। ਅੱਜ ਹੀ ਇਸ ਚੀਜ਼ ਨੂੰ ਬਚਾਈਏ, ਜਿੰਨਾ ਹੋ ਸਕੇ ਗਰੀਨਰੀ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੀਏ, ਪੇੜ ਪੌਦੇ ਲਾਈਏ ਵੀ, ਇਹਨਾਂ ਦੀ ਰਾਖੀ ਕਰੀਏ, ਕਿਉਂਕਿ ਇਹਨਾਂ ਤੋਂ ਲੈਣਾ ਬਹੁਤ ਕੁਛ ਹੈ। ਅਸੀਂ ਪ੍ਰਾਣ ਲੈਣੇ ਇਹਨਾਂ ਤੋਂ, ਉਹ ਪ੍ਰਾਣ ਲੈਣੇ ਜਿਹੜੇ ਕਿ ਜਦੋਂ ਮਰਨ ਲੱਗਦੇ ਨਾ, ਇੱਕ ਪ੍ਰਾਣ ਦੇਣ ਲਈ ਬੜੇ ਬੜੇ ਸਿੱਧ ਪੀਰ ਫਕੀਰ ਫੇਲ ਹੋ ਜਾਂਦੇ, ਉਹ ਬੂਟੇ ਫਰੀ 'ਚ ਹੀ ਵੰਡੀ ਫਿਰਦੇ, ਕਿੱਡੇ ਬੜੇ ਪੀਰ ਹੋਣਗੇ ਇਹ।
ਯਾ ਹਾਂ ਬਿਲਕੁਲ ਜੀ,
ਔਰ ਅਸੀਂ ਪੀਰਾਂ ਨੂੰ ਫਿਰ ਵੱਢ ਰਹੇ ਹਾਂ, ਦੂਜੇ ਪਾਸੇ ਜਾ ਕੇ ਮੱਥੇ ਵੀ ਟੇਕ ਰਹੇ, ਉਹ ਮੱਥੇ ਫਿਰ ਕਿਸੇ ਅਰਥ ਨਹੀਂ ਹੈ। ਇਹ ਜਿੰਦਾ ਪੀਰ ਇਹ ਨਹੀਂ, ਇਹਨਾਂ ਨੂੰ ਬਚਾਇਆ ਜਾਵੇ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸਵਾਮੀ ਵਿਸ਼ੇਸ਼ਾਨੰਦ ਜੀ, ਜਿਨ੍ਹਾਂ ਨੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਜਿੱਥੇ ਚਿੰਤਾ ਵੀ ਕੀਤੀ, ਚਿੰਤਨ ਵੀ ਕੀਤਾ, ਸਮਾਧਾਨ ਵੀ ਦੱਸਿਆ ਤੇ ਨਾਲ ਦੀ ਨਾਲ ਪ੍ਰਾਣਦਾਨ ਨਾਂ ਤੇ ਇੱਕ ਮੁਹਿੰਮ ਸ਼ੁਰੂ ਕੀਤੀ ਆ, ਜਿਹਦੇ ਵਿੱਚ ਪਰਿਆਵਰਨ ਨੂੰ ਬਚਾਉਣ ਲਈ ਬੂਟੇ ਲਾਉਣੇ ਆ। ਜਿੱਥੇ ਉਹਨਾਂ ਨੇ ਇਹ ਦੱਸਿਆ ਵੀ ਆਪਣੇ ਆਸ਼ਰਮ ਦੇ ਸੰਗਤ ਨੂੰ ਬੂਟੇ ਦਿੱਤੇ ਗਏ, ਉੱਥੇ ਨਾਲ ਦੀਆਂ ਹੋਰ ਸਟੇਟਸ ਦੇ ਵਿੱਚ ਵੀ ਔਰ ਕਾਫੀ ਕੋਸਟਲੀ ਕੋਸਟਲੀ ਬੂਟੇ ਇਹਨਾਂ ਵੱਲੋਂ ਦਿੱਤੇ ਜਾਣੇ ਆ। ਔਰ ਨਾਲ ਦੀ ਨਾਲ ਇਹਨਾਂ ਨੇ ਇਹ ਵੀ ਦੱਸਿਆ ਵੀ ਉਹਨਾਂ ਨੂੰ ਕਿਹਾ ਜਾਣਾ ਵੀ ਇਹ ਜਿਹੜੇ ਕੇਅਰ ਕਰਨ। ਔਰ ਸਭ ਤੋਂ ਵੱਡੀ ਸਟ੍ਰਿਕਟਲੀ ਇਹਨਾਂ ਨੇ ਗੱਲ ਕੀ ਹੈ, ਉਹਨਾਂ ਨੂੰ ਕਿਹਾ ਵੀ ਇਹਨਾਂ ਦੀ ਰਿਪੋਰਟ ਜਿਹੜੀ ਲਗਾਉਣ ਤੋਂ ਬਾਅਦ ਪੰਜ ਦਿਨ ਬਾਅਦ ਫਿਰ ਦੇਣੀ ਹੈ ਤੇ ਫਿਰ ਇਹ ਆਪ ਵੀ ਨਿਰੀਖਣ ਕਰਨ। ਸੋ ਇੱਕ ਇਹ ਜਿਹੜਾ ਮੁਹਿੰਮ ਇਹਨਾਂ ਵੱਲੋਂ ਕੀਤੀ ਗਈ ਆ, ਮੈਂ ਸਮਝਦਾ ਵੀ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਆ, ਜਿਹੜਾ ਇਹਨਾਂ ਨੇ ਇਹ ਮਹਾਂਦਾਨ, ਜੀਵਨ ਮਹਾਂਦਾਨ ਦੀ ਗੱਲ ਕੀਤੀ ਹੈ, ਜਿਹੜੇ ਪੌਦਿਆਂ ਦੀ ਗੱਲ ਕੀਤੀ ਹੈ, ਔਰ ਪੌਦਿਆਂ ਨੇ ਇਹਨਾਂ ਨੂੰ ਇੱਕ ਪੀਰਾਂ ਫਕੀਰਾਂ ਦਾ ਦਰਜਾ ਦਿੱਤਾ ਆ। ਔਰ ਇਹਦੇ 'ਚ ਕੋਈ ਸ਼ੱਕ ਵੀ ਨਹੀਂ ਹੈ, ਦੋ ਰਾਵਾਂ ਵੀ ਨਹੀਂ ਹੈ। ਅਸੀਂ ਹੋਰ ਪਾਸੇ ਜਾਂਦੇ ਹਾਂ, ਇਹ ਜਿਹੜੇ ਸਾਨੂੰ ਆਕਸੀਜਨ ਦਿੰਦੇ ਆ, ਸਾਹ ਦਿੰਦੇ ਆ, ਪ੍ਰਾਣ ਦਿੰਦੇ ਆ, ਸਾਨੂੰ ਇਹਨਾਂ ਦੀ ਜਿਹੜੀ ਪੂਰੀ ਤਰ੍ਹਾਂ ਦੇਖਭਾਲ ਕਰਨੀ ਚਾਹੀਦੀ ਹੈ, ਲਗਾਉਣੇ ਵੀ ਚਾਹੀਦੇ ਆ। ਸੋ ਸਮਾਜ ਦੇ ਮੱਦੇਨਜ਼ਰ ਇਹ ਸਾਰੀਆਂ ਗੱਲਾਂ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਨੂੰ ਸਿੱਖ ਕੇ ਆਪ ਵੀ ਕਰਨ ਤੇ ਲੋਕਾਂ ਨੂੰ ਵੀ ਕਰਾਉਣ ਤੇ ਨਾਲ ਮਹਾਂਪੁਰਸ਼ਾਂ ਦਾ ਧੰਨਵਾਦ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਆ, ਬਹੁਤ ਬਹੁਤ ਧੰਨਵਾਦ ਸਵਾਮੀ ਜੀ। Thank you ਜੀ, thank you.